ਇਹ ਵੀਰੇ, ਮੈਂ ਇੱਥੇ ਸੇਵਾ ਕੇਂਦਰ ਆਈ ਸੀ ਤੇ ਉੱਥੇ ਮੈਨੂੰ ਪਹਿਲਾਂ ਕਿਸੇ ਦੇ ਕੋਲ ਸੁਨਾਹ ਘੱਲਿਆ ਕਿ ਮੇਰੀ ਗੱਲ ਸੁਣ ਕੇ ਜਾ, ਤੇ ਮੈਂ ਕਿਹਾ ਵੀ ਨਾ ਮੈਂ ਕਵਾਉਣਾ, ਨਾ ਮੈਂ ਬੁਲਾਉਣਾ, ਨਾ ਮੈਂ ਆਉਣਾ ਹੀ ਆ।
ਨੰਬਰ ਲਿਖ।
ਫਿਰ ਮੁੜ ਕੇ ਮੈਨੂੰ ਬਾਂਹ ਤੋਂ ਫੜ ਕੇ ਇੱਥੋਂ ਅੱਗਿਓਂ ਕੈਮਰੇ ਦੇ ਗਾੜੀਓਂ ਧੂਹ ਕੇ ਲਿਆ ਕੇ ਬਾਹਰ ਤੇ ਮੇਰੇ ਢਿੱਡ 'ਚ ਕਿਰਚ ਮਾਰ ਕੇ।
ਕਿਹਦੇ ਵੱਲੋਂ ਮਾਰੀ ਗਈ ਕਿਰਚ?
ਇਸੇ ਕਰਕੇ ਵੀ ਤੂੰ ਮਿਲ ਆਉਂਦੀ ਕਿਉਂ ਨਹੀਂ ਮੇਰੇ ਕੋਲ।
ਕਿਹਨੇ ਮਾਰੀ, ਕਿਹਨੇ ਕਿਰਚ?
ਹਰਪ੍ਰੀਤ ਨੇ, ਜਿਨ੍ਹਾਂ ਕੋਲੋਂ ਮੈਂ ਟੈਟੂਆਂ ਦਾ ਕੰਮ ਸਿੱਖਦੀ ਸੀ।
ਕੀ ਰੰਜਿਸ਼ ਕੀ ਸੀ?
ਹਾਂਜੀ?
ਕੀ ਰੰਜਿਸ਼ ਸੀ?
ਕੰਮ ਸਿੱਖਦੀ ਉਹਨਾਂ ਦੇ।
ਨਹੀਂ, ਰੰਜਿਸ਼ ਕੀ ਸੀ? ਪੁਰਾਣੀ ਰੰਜਿਸ਼ ਕੀ ਸੀ?
ਪੁਰਾਣੀ ਜੋ ਕੋਈ ਕਹਾਣੀ ਦੱਸਣਾ, ਉਹ ਦੱਸਣੇ।
ਮੇਰੀ ਉਹਨਾਂ ਨਾਲ ਗੱਲ ਸੀ ਤੇ ਮੈਂ ਛੱਡ ਦਿੱਤਾ, 3-4 ਮਹੀਨੇ ਹੋ ਗਏ। ਤੇ ਉਤੋਂ ਮੇਰੇ ਬੱਚਿਆਂ ਦੀਆਂ ਮੈਨੂੰ ਧਮਕੀਆਂ ਦਿੰਦਾ ਸੀ ਕਿ ਮੈਂ ਮਾਰ ਦੇਣਾ ਜੇ ਤੂੰ ਨਾ ਆਈ ਤੇ। ਮੈਨੂੰ ਕੁੱਟ ਮਾਰ ਕਰਦਾ ਸੀ, ਬਲੈਕਮੇਲ ਕਰਦਾ ਸੀ।
ਤੁਹਾਡਾ ਪਿੰਡ ਕਿਹੜਾ?
ਲਿੱਦੜ।
ਉਹ ਕਿੱਥੋਂ ਦੇ ਰਹਿਣ ਵਾਲੇ ਨੇ?
ਪੋਰਸ਼ੀ ਦਾ।
ਇੱਕ ਲੇਡੀ ਸੀਗੀ ਪ੍ਰਭਜੋਤ ਕੌਰ, ਪਿੰਡ ਲਿੱਦੜ ਦੀ ਰਹਿਣ ਵਾਲੀ, ਸ਼ਾਦੀਸ਼ੁਦਾ ਵਾ। ਇਹਦੇ ਤਿੰਨ ਬੱਚੇ ਹਨ। ਵੱਡਾ ਬੇਟਾ ਇਹਦਾ 13 ਸਾਲ ਦਾ ਵਾ। ਇਹ ਹਰਪ੍ਰੀਤ ਸਿੰਘ ਪਿੰਡ ਭੋਰਸੀ ਨਿੱਕੀ ਦਾ ਰਹਿਣ ਵਾਲਾ, ਥਾਣੇ ਖਿਲਚੀਆਂ ਦਾ। ਇਕੱਠੇ ਕੰਮ ਕਰਦੇ ਸੀਗੇ ਦੁਕਾਨ ਖਡੂਰ ਸਾਹਿਬ। ਇਸੇ ਦੌਰਾਨ ਇਹ ਆਪਸਦਾਰੀ ਮਿਲਣ ਲੱਗ ਪਏ। ਅੱਜ ਇਹ ਆਪਣੇ ਬੇਟੇ ਨੂੰ ਲੈ ਕੇ ਇੱਥੇ ਰਈਏ ਆਈ ਸੀਗੀ ਉਹਦਾ ਆਧਾਰ ਕਾਰਡ ਬਣਾਉਣ ਲਈ। ਉਹਨੇ ਪਿੱਛਾ ਕੀਤਾ ਇਹਦਾ ਕਿ ਤੂੰ ਮੇਰੀ ਦੁਕਾਨ ਦੇ ਉੱਤੇ ਆਉਣਾ ਬੰਦ ਕਿਉਂ ਕਰ ਦਿੱਤਾ? ਇਸੇ ਰੰਜਿਸ਼ ਵਿੱਚ ਵੀ ਦੁਬਾਰਾ ਤੂੰ ਮੇਰੇ ਨਾਲ ਕੰਮ ਜਿਹੜਾ ਉੱਥੇ ਆਇਆ ਕਰ ਦੁਕਾਨ ਤੇ, ਤੇ ਉਹਦੇ ਕਿਰਚ ਮਾਰ ਦਿੱਤੀ। ਹਸਪੀਟਲ ਦਾਖਲ ਆ, ਜੋ ਕਾਨੂੰਨੀ ਕਾਰਵਾਈ ਬਣਦੀ ਆ, ਬਿਆਨ ਲੈ ਕੇ FIR ਦਰਜ ਕਰ ਦਿੱਤੀ।
ਕੀ ਲੱਗਦਾ ਸਰ, ਕੋਈ ਇਹਨਾਂ ਦੇ ਆਪਸ ਵਿੱਚ ਕੋਈ ਸੰਬੰਧ ਸਨ ਜਿਸ ਨੂੰ ਲੈ ਕੇ ਇਹਨਾਂ ਵਿੱਚ ਤਕਰਾਰ ਹੋਈ?
ਨਹੀਂ, ਮੁੱਢਲੀ ਸਟੇਜ ਦੇ ਉੱਤੇ ਆ ਵੀ ਇਕੱਠੇ ਦੁਕਾਨ ਦੇ ਉੱਤੇ ਕੰਮ ਕਰਦੇ ਆ। ਗਾੜਲੀ ਇਨਵੈਸਟੀਗੇਸ਼ਨ ਦਾ ਪਾਰਟ ਆ, ਜੋ ਜੋ ਅਸਲੀਅਤ ਸਾਹਮਣੇ ਆਊਗੀ ਉਸ ਹਿਸਾਬ ਨਾਲ ਕਰ ਦਿੱਤੀ ਜਾਏਗੀ। ਲੜਕੀ ਦਾ ਬਿਆਨ ਲਿਖ ਕੇ FIR ਦਰਜ ਕਰ ਦਿੱਤੀ।
ਤੇ ਸਰ, ਕੀ ਕਹਿ ਰਹੇ ਹਨ, ਹਾਲਾਤ ਜਿਹੜੇ ਕਿਸ ਤਰ੍ਹਾਂ ਦੇ ਨੇ ਔਰਤ ਦੇ?
ਹਾਲਾਤ ਠੀਕ ਆ ਬਿਲਕੁਲ।
ਅੰਮ੍ਰਿਤਸਰ ਰੈਫਰ ਕੀਤਾ ਗਿਆ?
ਅੰਮ੍ਰਿਤਸਰ ਰੈਫਰ ਕਰ ਦਿੱਤਾ ਸੀਗਾ ਬਾਬਾ ਬਕਾਲੇ ਹਸਪਤਾਲ ਤੋਂ।
ਕੀ ਲੱਗਦਾ ਸਰ, ਪੁਲਿਸ ਦਾ ਖੌਫ ਕਿਤੇ ਨਾ ਕਿਤੇ ਲੋਕਾਂ ਵਿੱਚ ਖਤਮ ਹੋ ਰਿਹਾ? ਪਿਛਲੇ ਦਿਨੀ ਵੀ ਬਿਆਸ ਵਿੱਚ ਗੋਲੀ ਚੱਲਦੀ ਏ, ਮਤਲਬ ਜਗ੍ਹਾ ਜਗ੍ਹਾ ਬਿਆਸ ਦੇ ਵਿੱਚ। ਇਹ ਕਹਿ ਸਕਦੇ ਹਾਂ ਕਿ ਅਪਰਾਧੀਆਂ ਦੇ ਵਿੱਚ ਪੁਲਿਸ ਦਾ ਖੌਫ ਹੁਣ ਨਹੀਂ ਰਿਹਾ?
ਇਦਾਂ ਦੀ ਕੋਈ ਗੱਲ ਨਹੀਂ ਗੀ। ਇਹ ਖਡੂਰ ਸਾਹਿਬ ਦੂਜੇ ਜ਼ਿਲ੍ਹੇ ਦੇ ਵਿੱਚ ਦੁਕਾਨ ਕਰਦੇ ਨੇ, ਦੂਸਰੇ ਥਾਣੇ ਦਾ ਦੋਸ਼ੀ ਰਹਿਣ ਵਾਲਾ ਵਾ। ਉਹਨੇ ਮੌਕਾ ਵੇਖ ਕੇ ਕਿ ਉਹ ਆਈ ਆ ਅੰਮ੍ਰਿਤਸਰ ਇੱਥੇ, ਤੇ ਉਹਨਾਂ ਦਾ ਆਪਣਾ ਨਿੱਜੀ ਮੈਟਰ ਸੀਗਾ, ਨਿੱਜੀ ਕਲੇਸ਼ ਦੇ ਉੱਤੋਂ ਉਹਨੇ ਉਹਦੇ ਉੱਤੇ ਜਿਹੜਾ ਵਾਰ ਕੀਤਾ ਹੈਗਾ ਤੇ FIR ਦਰਜ ਕਰ ਦਿੱਤੀ ਆ, ਕਾਨੂੰਨ ਮੁਤਾਬਕ ਉਹਨੂੰ ਸਜ਼ਾ ਮਿਲੂਗੀ।
ਆਰੋਪੀ ਤੇ ਸਰ ਪਹਿਲਾਂ ਕੋਈ ਹੈਗਾ ਕੋਈ ਕੇਸ ਦਰਜ?
ਇਹ ਦੂਸਰੇ ਥਾਣੇ ਦਾ ਵਾ, ਪਾਰਟ ਆਫ ਇਨਵੈਸਟੀਗੇਸ਼ਨ ਆ, ਪੜਤਾਲ ਕਰਕੇ ਸਭਾ ਵਿੱਚ ਤੇ ਲਿਆਵਾਂਗੇ।